ਮਾਮਲਾ ਹੈ ਦਸ ਹਜ਼ਾਰ ਕਰੋੜ ਰੁਪਏ ਦਾ। ਉਹ ਦਸ ਹਜ਼ਾਰ ਕਰੋੜ ਰੁਪਏ ਜਿਹੜਾ ਪ੍ਰੋਫਿਟ ਹੋਵੇਗਾ ਪੰਜਾਬ ਸਰਕਾਰ ਨੂੰ, ਉਹ ਪੰਜਾਬ ਦੇ ਮੁੱਖ ਮੰਤਰੀ Bhagwant mann ਦੀ ਜੇਬ ਦੇ ਵਿੱਚ ਜਾਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਦੀ ਜੇਬ ਵਿੱਚ ਪਵੇਗਾ? ਤੇ ਦੂਸਰੇ ਪਾਸੇ ਰੌਲਾ ਹੈ ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦੇ ਮਜ਼ਦੂਰਾਂ ਦਾ। ਜੇਕਰ ਕਿਸਾਨ ਨਹੀਂ, ਜੇਕਰ ਕਿਸਾਨਾਂ ਦੀ ਜ਼ਮੀਨ ਨਹੀਂ, ਤੇ ਫਿਰ ਮਜ਼ਦੂਰਾਂ ਨੂੰ ਰੁਜ਼ਗਾਰ ਕਿੱਥੋਂ ਮਿਲੇਗਾ? ਕਿਉਂਕਿ ਪੰਜਾਬ ਦੇ ਵਿੱਚ ਇੰਨੀਆਂ ਜ਼ਿਆਦਾ ਫੈਕਟਰੀਆਂ, ਇੰਡਸਟਰੀਆਂ ਜਾਂ ਕੋਈ ਮਿਲਜ਼ ਵਗੈਰਾ ਨਹੀਂ ਹੈਗੀਆਂ ਕਿ ਜਿੱਥੇ ਜਾ ਕੇ ਮਜ਼ਦੂਰ ਕੰਮ ਕਰ ਲੈਣ ਅਤੇ ਉਹਨਾਂ ਦਾ ਚੁੱਲ੍ਹਾ ਜਿਹੜਾ ਹੈ ਬਲਦਾ ਰਹੇ। ਇੱਕ ਪਾਸੇ ਗਰੀਬਾਂ ਦੀ ਗੱਲ ਕਹੀ ਜਾਂਦੀ ਹੈ, ਇੱਕ ਪਾਸੇ ਕਿਸਾਨਾਂ ਦੀ ਗੱਲ ਕਰਨ ਵਾਲੀ ਆਮ ਆਦਮੀ ਪਾਰਟੀ ਅਤੇ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਦੇ ਕਨਵੀਨਰ ਅਰਵਿੰਦ kejriwal ਇਹ ਫੈਸਲੇ ਪੰਜਾਬ ਦੇ ਕਿਸਾਨਾਂ, ਪੰਜਾਬ ਦੇ ਮਜ਼ਦੂਰਾਂ ਦੇ ਵਿਰੁੱਧ ਕਿਉਂ ਲੈ ਰਹੇ ਨੇ? ਜੇਕਰ ਪੰਜਾਬ ਦੇ ਵਿੱਚ ਪੰਜਾਬ ਦੀ ਜ਼ਮੀਨ ਹੀ ਨਹੀਂ ਬਚੇਗੀ, ਲੋਕ ਖੇਤੀ ਕਿੱਥੋਂ ਕਰਨਗੇ? ਮਜ਼ਦੂਰ ਦਿਹਾੜੀ ਦੱਪਾ ਕਿੱਥੋਂ ਕਰਨਗੇ? ਕਿਸਾਨ ਆਪਣੀ ਜ਼ਮੀਨ ਵੇਚ ਕੇ ਕਿੱਥੇ ਜਾਣਗੇ? ਕਿਹੜਾ ਪਲੈਨਟ ਲੱਭ ਕੇ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ? ਆ ਪਿਛਲੇ ਦੋ ਦਿਨ ਇੱਕ ਬਿਆਨ ਆਇਆ ਸੀ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ, ਜੇਕਰ ਹਰਿਆਣਾ ਤੇ ਪੰਜਾਬ ਖੇਤੀ ਨਹੀਂ ਕਰਦੇ ਤਾਂ ਅੱਧਾ ਭਾਰਤ ਭੁੱਖਾ ਮਰੇਗਾ, ਅੱਧੇ ਭਾਰਤ ਨੂੰ ਅੰਨ ਨਹੀਂ ਮਿਲੇਗਾ, ਅਨਾਜ ਨਹੀਂ ਮਿਲੇਗਾ। ਇਹ ਪੰਜਾਬ ਦੇ ਮੁੱਖ ਮੰਤਰੀ Bhagwant mann ਦਾ ਖੁਦ ਕੱਲ੍ਹ ਦਾ ਵੱਡਾ ਬਿਆਨ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant mann ਤਾਂ ਕਹਿੰਦੇ ਨੇ ਕਿ ਇੱਕ ਲੱਖ ਇੱਕ ਲੱਖ ਏਕੜ ਜ਼ਮੀਨ ਜਿਹੜੀ ਐਕਵਾਇਰ ਕਰਨੀ ਹੈ, ਬਿਆਲੀ ਚਾਲੀ ਹਜ਼ਾਰ ਏਕੜ ਦੀ ਤਾਂ ਆਲਰੇਡੀ ਪਾਲਿਸੀ ਜਿਹੜੀ ਹੈ ਤਿਆਰ ਕਰ ਲਈ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਨੇ। ਅਰਵਿੰਦ kejriwal ਨੂੰ ਇਹਦੇ ਵਿੱਚੋਂ ਦਸ ਹਜ਼ਾਰ ਕਰੋੜ ਰੁਪਏ ਦਾ ਫਾਇਦਾ ਹੋਣਾ ਹੈ। ਵੱਖ-ਵੱਖ ਪਾਰਟੀਆਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ। ਲੁਧਿਆਣੇ ਦੀ, ਅੰਮ੍ਰਿਤਸਰ ਦੀ, ਪਟਿਆਲਾ ਦੀ, ਬਠਿੰਡਾ ਦੀ, ਫਿਰੋਜ਼ਪੁਰ ਦੀ, ਡੇਰਾ ਬਾਬਾ ਨਾਨਕ ਦੀ, ਸ਼੍ਰੀ ਅੰਮ੍ਰਿਤਸਰ ਦੀ ਜ਼ਮੀਨ ਐਕਵਾਇਰ ਹੋਣ ਜਾ ਰਹੀ ਹੈ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਨਾ ਤੇ ਪੰਜਾਬੀਓ ਕਿਸਾਨ ਬਚੇਗਾ, ਨਾ ਮਜ਼ਦੂਰ ਬਚੇਗਾ। ਜੇਕਰ ਕੋਈ ਕਿਸਾਨ ਕੋਲ ਜ਼ਮੀਨ ਹੋਵੇਗੀ ਤਾਂ ਖੇਤੀ ਕਰ ਪਾਵੇਗਾ, ਖੇਤੀ ਕਰੇਗਾ ਤੇ ਉਹਨੂੰ ਮਜ਼ਦੂਰਾਂ ਦੀ ਲੋੜ ਪਵੇਗੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਹੈ ਕਿ ਇੰਨੀਆਂ ਪੰਜਾਬ ਦੇ ਵਿੱਚ ਇੰਡਸਟਰੀਆਂ, ਮਿੱਲਾਂ, ਫੈਕਟਰੀਆਂ ਨਹੀਂ ਜਿੱਥੇ ਮਜ਼ਦੂਰ ਕੰਮ ਕਰਨ ਅਤੇ ਉਹ ਆਪਣਾ ਚੁੱਲ੍ਹਾ ਜਿਹੜਾ ਹੈ ਉਹ ਚੱਲਦਾ ਰੱਖ ਸਕਣ। ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant mann ਇੰਨੇ ਮਾਰੂ ਨੀਤੀਆਂ ਦੇ ਸ਼ਿਕਾਰ ਕਿਵੇਂ ਹੋ ਗਏ? ਪੰਜਾਬ ਦੇ ਮੁੱਖ ਮੰਤਰੀ ਨੂੰ Bhagwant mann ਨੂੰ ਪਤਾ ਨਹੀਂ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ, ਇਸ ਦਾ ਵੱਡਾ ਖਮਿਆਜ਼ਾ ਮੈਨੂੰ ਭੁਗਤਣਾ ਪੈ ਸਕਦਾ ਹੈ। ਹਾਲਾਂਕਿ ਹੁਣ ਪਿੰਡਾਂ ਦੇ ਲੋਕ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇ ਰਹੇ, ਉਹਨਾਂ ਨੂੰ ਉਦਘਾਟਨ ਨਹੀਂ ਕਿ ਜਿਹੜੇ ਉਦਘਾਟਨ ਨਹੀਂ ਕਰਨ ਦਿੱਤੇ ਜਾ ਰਹੇ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant mann ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਏਕੜ ਦੇ ਜਿਹੜੇ ਇਹ ਚੇਅਰਮੈਨ ਸੀ, ਇਹ ਮੇਨ ਸੀ, ਲੇਕਿਨ ਸੌਰੀ ਚੀਫ ਸੈਕਟਰੀ ਸੀ, ਇਹ ਅਹੁਦੇ ਤਾਂ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਕੋਲੋਂ ਖੋਹ ਲਏ ਗਏ ਨੇ। ਨਾ ਇਹ ਚੀਫ ਸੈਕਟਰੀ ਨੇ, ਨਾ ਇਹ ਚੇਅਰਮੈਨ ਨੇ। ਚੀਫ ਸੈਕਟਰੀ ਅਰਵਿੰਦ kejriwal ਨੇ ਆਪਣਾ ਖਾਸਮ ਖਾਸ ਬਿਠਾਇਆ ਹੈ, ਉਸ ਉੱਤੇ ਚਾਰ ਬੰਦੇ ਹੋਰ ਪ੍ਰਾਈਵੇਟ ਜਿਹੜੇ ਚੇਅਰਮੈਨ ਲਗਾ ਦਿੱਤੇ ਨੇ ਤੇ ਇਹ ਕਹਿੰਦੇ ਨੇ ਕਿ ਪੰਜਾਬ ਦੀ ਡਿਵੈਲਪਮੈਂਟ ਹੋਵੇਗੀ। ਭਾਈ ਜੇਕਰ ਪੰਜਾਬ ਦਾ ਕਿਸਾਨ ਹੀ ਨਾ ਰਿਹਾ, ਜੇਕਰ ਪੰਜਾਬ ਦੇ ਵਿੱਚ ਮਜ਼ਦੂਰਾਂ ਨੂੰ ਰੁਜ਼ਗਾਰ ਹੀ ਨਾ ਮਿਲਿਆ, ਤਾਂ ਫਿਰ ਤੁਹਾਡੀ ਸਰਕਾਰ ਕਿਹੜੇ ਕੰਮ ਦੀ? ਇੱਕ ਪਾਸੇ ਗਰੀਬੀ ਦੀ ਗੱਲ ਕੀਤੀ ਜਾਂਦੀ ਹੈ, ਮਜ਼ਦੂਰਾਂ ਦੀ ਗੱਲ ਕੀਤੀ ਜਾਂਦੀ ਹੈ, ਕਿਸਾਨਾਂ ਦੀ ਗੱਲ ਕੀਤੀ ਜਾਂਦੀ ਹੈ, ਲੇਕਿਨ ਇਸ ਦਾ ਜਵਾਬ ਕੌਣ ਦੇਵੇਗਾ? ਇਸ ਕਰਕੇ ਜਿੰਨੀਆਂ ਵੀ ਪੰਜਾਬ ਦੀਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਵੱਡੇ ਪੱਧਰ ਤੇ ਪ੍ਰੋਟੈਸਟ ਵਿਰੋਧ ਕੀਤਾ ਜਾਵੇਗਾ ਪੰਜਾਬ ਸਰਕਾਰ ਦਾ, ਖਾਸ ਕਰਕੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਇਸ ਫੈਸਲੇ ਉੱਤੇ ਵੱਡਾ ਯੂ ਟਰਨ ਵੀ ਲੈਣਾ ਪੈ ਸਕਦਾ ਹੈ। ਜਾਂ ਤਾਂ ਪੰਜਾਬ ਦੇ ਮੁੱਖ ਮੰਤਰੀ Bhagwant mann ਪੰਜਾਬ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ ਗੱਲ ਸੁਣਨ ਤੇ ਜਾਂ ਆਪ ਦੇ ਆਕਾ ਅਰਵਿੰਦ kejriwal ਦੀ ਸੁਣਨ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਵੇਗਾ। ਇਹਨਾਂ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਹੱਕ ਦੇ ਵਿੱਚ ਖੜਨਾ ਹੈ ਜਾਂ ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਖੜਨਾ ਹੈ? ਜੇਕਰ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਕਾਨੂੰਨ ਜਿਹੜਾ ਪਾਸ ਕੀਤਾ ਗਿਆ ਹੈ, ਖਰੜਾ ਜਿਹੜਾ ਪਾਸ ਕੀਤਾ ਹੈ, ਉਹ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਵਾਪਸ ਲੈ ਲਿਆ ਜਾਂਦਾ ਹੈ ਤੇ ਇਸ ਦਾ ਵੱਡਾ ਫਾਇਦਾ ਹੋਵੇਗਾ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਜੇਕਰ ਲੈਂਡ ਪੂਲਿੰਗ ਪਾਲਿਸੀ ਨੂੰ ਯੂ ਟਰਨ ਤੇ ਯੂ ਟਰਨ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਨਹੀਂ ਲਿਆ ਜਾਂਦਾ ਤੇ ਫਿਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਕਿਸਾਨ ਕਹਿ ਰਹੇ ਨੇ ਕਿ ਮਤ ਸੋਚਣ ਕਿ ਲੋਕ ਸਾ ਤੁਹਾਨੂੰ ਤਰਸ ਦੇ ਆਧਾਰ ਤੇ ਦੂਜੀ ਵਾਰ ਵੋਟ ਪਾ ਦੇਣਗੇ। ਫਿਰ ਤੁਸੀਂ ਵੀ ਉਹੀ ਕੰਮ ਕੀਤੇ ਜਿਹੜੀਆਂ ਰਵਾਇਤੀ ਪਾਰਟੀਆਂ, ਰਵਾਇਤੀ ਸਰਕਾਰਾਂ ਕਰਦੀਆਂ ਆਈਆਂ ਨੇ, ਉਹ ਵੀ ਪੰਜਾਬ ਦੇ ਹਿੱਤਾਂ ਦੇ ਖਿਲਾਫ। ਫਿਰ ਹੋਰ ਕੋਈ ਦੁਬਾਰਾ ਮਲਣਾ ਪੈਣਾ ਹੈ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ। ਇਸ ਕਰਕੇ ਹੁਣ ਖਾਸ ਕਰਕੇ ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਜਿਹੜਾ ਹੈ ਇਸ ਫੈਸਲੇ ਉੱਤੇ ਵੱਡਾ ਯੂ ਟਰਨ ਲੈਣਾ ਪੈ ਸਕਦਾ ਹੈ, ਕਿਉਂਕਿ ਅਰਵਿੰਦ kejriwal ਦੇ ਫਾਇਦੇ ਬਾਰੇ ਸੋਚ ਲਓ ਤੇ ਜਾਂ ਫਾਇਦੇ ਬਾਰੇ ਸੋਚ ਲਓ ਜਿਹੜੇ ਪੰਜਾਬ ਦੇ ਕਿਸਾਨ ਨੇ ਤੇ ਜਿਹੜੇ ਪੰਜਾਬ ਦੇ ਮਜ਼ਦੂਰ ਨੇ। ਜੇਕਰ ਲੈਂਡ ਪੂਲਿੰਗ ਪਾਲਿਸੀ ਦੀ ਜਿਹੜੀ ਨੀਤੀ ਇਹਨਾਂ ਨੇ ਪਾਸ ਕਰਵਾਈ ਹੈ, ਉਹਦੇ ਤਹਿਤ ਜੇਕਰ ਹਜ਼ਾਰਾਂ ਏਕੜ ਜ਼ਮੀਨ ਐਕਵਾਇਰ ਕਰ ਲਈ, ਜਿੱਥੇ ਮਾਲ ਬਣ ਗਿਆ, ਜਿੱਥੇ ਅਰਬਨ ਅਸਟੇਟ ਬਣ ਗਈਆਂ, ਉਸ ਤੋਂ ਬਾਅਦ ਮਜ਼ਦੂਰ ਕਿੱਥੇ ਜਾਵੇਗਾ ਕਿ ਕਿਸਾਨ ਕਿੱਥੇ ਜਾਵੇਗਾ? ਪੰਜਾਬ ਦੇ ਕਿਸਾਨ ਇਹ ਪੁੱਛ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਕੋਲੋਂ। ਬੜਾ ਵੱਡਾ ਵਿਵਾਦ ਹੋਵੇਗਾ। ਸਾਰੀਆਂ ਪਾਰਟੀਆਂ, ਸਾਰੇ ਕਿਸਾਨ ਆਗੂਆਂ ਦੇ ਜਥੇਦਾਰ ਜੁੜ ਕੇ ਅਠਾਰਾਂ ਜੁਲਾਈ ਨੂੰ ਇੱਕ ਮਤਾ ਪਾਸ ਕਰ ਰਹੇ ਨੇ। ਉਸ ਮਤੇ ਦੇ ਤਹਿਤ ਇੱਕ ਵੱਡਾ ਵਿਰੋਧ ਕੀਤਾ ਜਾਵੇਗਾ ਪੰਜਾਬ ਦੇ ਮੁੱਖ ਮੰਤਰੀ Bhagwant mann ਅਤੇ ਪੰਜਾਬ ਸਰਕਾਰ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਦਾ, ਕਿਉਂਕਿ ਉਸ ਨੂੰ ਤਾਂ ਮੁਨਾਫਾ ਦਿਸ ਰਿਹਾ ਹੈ ਦਸ ਹਜ਼ਾਰ ਕਰੋੜ ਰੁਪਏ ਜੇਕਰ ਇਹ ਬਿੱਲ ਪ੍ਰੈਕਟੀਕਲ ਆ ਜਾਂਦਾ ਹੈ। ਹਾਲਾਂਕਿ ਪ੍ਰੈਕਟੀਕਲ ਉਹਨਾਂ ਨੇ ਕਰ ਲੈਣਾ ਹੈ, ਲੇਕਿਨ ਪੰਜਾਬ ਦੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਪੰਜਾਬ ਇਹ ਵੀ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਜੇ ਇਸ ਬਿੱਲ ਦੇ ਪ੍ਰਤੀ ਯੂ ਟਰਨ ਲੈ ਲੈਂਦੇ ਨੇ, ਇਸ ਬਿੱਲ ਨੂੰ ਵਾਪਸ ਲੈ ਲੈਂਦੇ ਨੇ, ਤਾਂ ਲੋਕ ਫਿਰ ਵੋਟ ਪਾ ਦੇਣਗੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਅਦਰਵਾਈਜ਼ ਲੋਕਾਂ ਨੇ ਇਹਨਾਂ ਨੂੰ ਆਪਣੇ ਘਰੇ ਨਹੀਂ ਵੜਨ ਦੇਣਾ ਜਿਹੜੇ ਉਮੀਦਵਾਰ ਉਤਾਰਨਗੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ। ਧੰਨਵਾਦ।